ਨਿਹਾਲ ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਹੱਥ ਦੁਬਾਰਾ ਪਾ ਦਿਓ, ਤੁਸੀਂ ਪਾ ਦਿਓ।
ਹੱਥ ਲਾਓ, ਹੱਥ ਹੱਥ ਲਾਓ।
ਬਾਤ ਲਾ ਦਿਓ।
ਲਓ ਜੀ, ਤੁਹਾਨੂੰ ਹਿਊਮਨ ਰਾਈਟਸ ਦਾ ਕਲਰਕ ਦੇਣ ਲੱਗੇ ਆ, ਇਸ ਕਰਕੇ ਕਿ ਘਰੇ ਨਾ ਆਉਣਾ ਜੀ।
ਬਸ ਬਸ ਬਸ।
ਮੈਨੂੰ ਪਤਾ ਲੱਗਿਆ ਵੀ ਪੰਜ ਸੱਤ ਦਿਨ ਤੋਂ ਬਾਅਦ, ਦਸ ਕੁ ਦਿਨ ਤੋਂ ਬਾਅਦ ਤੁਹਾਡੀ ਰਿਟਾਇਰਮੈਂਟ ਆ। ਆਲਾ ਵੀ ਇੱਥੇ ਲੈ ਲੈਣਾ ਹੈ। ਇਹਨੂੰ ਪਰਲੀ ਸਾਈਡ ਤੇ ਕੱਢੋ ਦੇਖਣਾ।
ਇੱਧਰ।
ਆਹ ਵੀ ਬਣਾ ਲਓ, ਆਹ ਬਣਾ ਦੇ।
ਕੋਈ ਨਹੀਂ, ਮੈਂ ਹੀ ਸੈਂਡ ਕਰ ਦੇਣਾ, ਮੈਂ ਸੈਂਡ ਕਰ ਦੂੰਗਾ।
ਅੱਛਾ, ਤੁਸੀਂ ਤਾਂ ਅਹ, ਤੁਸੀਂ ਸੈੱਟ ਆਵੋ, ਤੁਸੀਂ ਕਿਸੇ ਪਾਸੇ ਨੂੰ ਉਹ ਨਹੀਂ ਹੈਗੇ। ਤੁਸੀਂ ਪਾਸੇ ਕਰਾ ਲਓ, ਤੁਸੀਂ ਪਰ ਪਰਲੇ ਪਾਸੇ ਨੂੰ ਕਰ ਦਿਓ ਤੁਸੀਂ। ਆਹ ਤੁਸੀਂ ਬੇਟਾ ਇੱਧਰ ਆ ਜਾਓ। ਹੋ ਗਿਆ। ਲਓ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਬਹੁਤ ਬਹੁਤ ਵਧਾਈਆਂ। Thank you, thank.
ਤੁਹਾਡੇ ਅੱਖਾਂ ਕਰਾਉਂਦੇ ਆ, ਜਾਣ ਲੱਗੇ ਯਾਦ ਰੱਖਣਗੇ ਵੀ ਹਾਂ, ਡੀਸੀ ਸਾਹਿਬ ਸਾਨੂੰ ਅਪਾਇੰਟ ਕਰਕੇ ਗਏ ਸੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅਲੱਗ ਅਲੱਗ।
ਲਓ ਲਓ, ਇੱਧਰ ਲੈ ਬੈਠੋ, ਤੁਸੀਂ ਬਹਿ ਜਾਓ,
ਲਾ ਲਓ,
ਬਹਿ ਜਾਓ ਇੱਕ ਮਿੰਟ, ਆਹ ਕਰ ਲਈਏ, ਉਹ ਕਰਕੇ ਨਾ ਫਿਰ
ਨਹੀਂ ਨਹੀਂ, ਦੋ ਮਿੰਟ ਵਿੱਚ ਆਉਣੀ ਵੀਡੀਓ, ਵਿੱਚ ਆਉਣੀ।
ਨਾ ਰੱਖੋ ਇਹਨੂੰ, ਹੱਥ 'ਚ ਰੱਖੋ।
ਸਭ ਸਾਰੀ ਕੁਰਸੀ ਲਾ ਲਓ, ਜ਼ਿਆਦਾ ਤੁਸੀਂ ਲਾ ਲਓ, ਲਾ ਲਓ ਕੁਰਸੀ ਲਾਉਣੀ ਇਹਦਾ ਮਾਰ
ਫੇਰ ਇਧਰਲੇ ਪਾਸੇ ਠੀਕ ਆ।
ਹਾਂਜੀ ਹਾਂਜੀ, thank you. ਠੀਕ ਹੈ ਜੀ। ਹਜ਼ਾਰ ਤੋਂ ਮੈਂ ਜਿਹੜਾ ਬਲੌਗ ਵੀ ਲਾਉਣਾ ਹੈ। ਹੂੰ।
ਬੈਠੋ ਦੋ ਮਿੰਟ, ਆਪਾਂ ਹੱਥ ਦੇਖ
ਹਾਂ ਹਾਂ, ਉਹ ਤਾਂ ਹੈ।
ਡੱਬਾ ਦੇ ਦਿਓ।
ਨਹੀਂ ਬਸ ਉਹ ਕਰਦੇ।
ਦੋ ਸੌ ਸਰ ਕੋਈ ਨਹੀਂ।
ਇਹਨਾਂ ਨੇ ਬੈਠੇ ਹੀ ਕਰ ਲੈਣਾ ਸੀ।
ਕੋਈ ਨਹੀਂ, ਇਹਦਾ ਜਾਣਾ ਹੋ ਗਿਆ ਬਾਅਦ ਕਰ ਦਿੰਦੇ ਹਾਂ।
ਜਾਣ।
ਉਹ
ਉਹ ਸਾਬਤਾ ਸਾਹਿਬ ਤਾਂ ਚੱਕੋ, ਕੀ ਤੁਸੀਂ ਸਾਰੇ ਹੀ ਸਾਰੇ ਹੀ ਇੰਨਾ ਇੰਨਾ ਲੈਣ ਲੱਗ ਗਏ?
ਇੱਕ ਇੱਕ ਤਾਂ ਲੈ ਲਓ, ਇੱਕ ਇੱਕ ਤਾਂ ਲੈ ਲਓ।
ਮੁੱਕੂ ਮੁੱਕੂ ਕਿਵੇਂ ਫਿਰ?
ਸਾਰਿਆਂ ਨੂੰ ਤਾਂ ਨਹੀਂ ਦੇਣੇ।
ਇੱਕ ਇੱਕ ਤਾਂ ਲੈ ਲਓ, ਤੁਸੀਂ ਪੂਰਾ ਚੱਕੋ।
ਸਾਬਤਾ ਚੱਕਾਂਗੇ ਜੀ, ਵਾਹਿਗੁਰੂ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਤੁਹਾਨੂੰ ਜਿਹੜੇ ਮਨੁੱਖੀ ਅਧਿਕਾਰ ਦੇ ਮੰਚ ਕੌਮੀ ਕਨਵੀਨਰ ਜਸਵੰਤ ਸਿੰਘ ਖੇੜਾ ਵੱਲੋਂ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਡਾਕਟਰ ਜਸਵੰਤ ਸਿੰਘ ਖੇੜਾ ਬਹੁਤ ਵਧੀਆ ਚੰਗੇ ਇਨਸਾਨ ਨੇ। ਕਾਫੀ ਲੰਬੇ ਅਰਸੇ ਤੋਂ ਇਹ ਹਿਊਮਨ ਰਾਈਟ ਜਿਹੜਾ ਮੰਚ ਬਣਾਇਆ ਗਿਆ, ਉਹਦੇ ਇਹ ਨੈਸ਼ਨਲ ਕਨਵੀਨਰ ਨੇ। ਮਤਲਬ ਜਿਹੜੇ ਗਰੀਬ ਲੋਕ ਨੇ, ਉਹਨਾਂ ਨੂੰ ਬਾਂਹ ਫੜ ਕੇ ਇਨਸਾਫ ਦਿਵਾਉਂਦੇ ਨੇ। ਉਸ ਤੋਂ ਇਲਾਵਾ ਸਮਾਜ ਸੇਵੀ ਨੇ ਇਹ, ਸਮਾਜਿਕ ਸੇਵਕ ਤੌਰ 'ਤੇ ਦੇ ਤੌਰ 'ਤੇ ਵਧੀਆ ਲੋਕਾਂ 'ਚ ਵਿਚਰ ਰਹੇ ਨੇ, ਲੋਕ ਭਲਾਈ ਦੇ ਕੰਮ ਕਰ ਰਹੇ ਨੇ। ਇਹਨਾਂ ਵਰਗਾ ਇਨਸਾਨ ਮਿਲਣਾ ਮੈਂ ਤਾਂ ਕਹਿੰਦਾ ਵੀ ਮੁਮਕਿਨ ਹੈ। ਅਤੇ
ਤੁਸੀਂ ਸਰ ਮੌਕੇ 'ਤੇ ਐਸਐਚਓ ਲੱਗੇ ਹੋ ਦੋਰਾਹੇ, ਤੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਸੰਬੰਧੀ ਬੜੀਆਂ ਬਹੁਤ ਅਹ, ਮਤਲਬ ਅਹ, ਜਿਹੜੀਆਂ ਹਦਾਇਤਾਂ ਸਖਤ ਕੀਤੀਆਂ ਗਈਆਂ ਨੇ। ਜਿਹੜੇ ਨਸ਼ੇ ਵੇਚਣ ਵਾਲੇ ਆ, ਪੀਣ ਵਾਲੇ ਆ, ਉਹਨਾਂ ਨੂੰ ਕੀ ਮਤਲਬ ਗਾਈਡਲਾਈਨ ਕਰਨਾ ਚਾਹੁੰਦੇ ਹੋ?
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਆਮ ਲੋਕਾਂ ਦੇ ਸਹਿਯੋਗ ਨਾਲ ਚਲਾਇਆ ਜਾ ਰਿਹਾ ਹੈ, ਇਹਦੇ ਸੰਬੰਧੀ ਜਿਹੜੀ ਛਾਪੇਮਾਰੀ ਹੋ ਰਹੀ ਹੈ, ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਬਰਾਮਦਗੀ ਹੋ ਰਹੀ ਹੈ। ਪੁਲਿਸ ਇਕੱਲੀ ਕੁਛ ਨਹੀਂ ਕਰ ਸਕਦੀ ਜਦ ਤੱਕ ਪਬਲਿਕ ਸਹਿਯੋਗ ਨਹੀਂ ਕਰਦੀ। ਪਬਲਿਕ ਦਾ ਜੇ ਸਹਿਯੋਗ ਮਿਲਦਾ ਰਹੂਗਾ ਤਾਂ ਨਸ਼ਿਆਂ ਦਾ ਖਾਤਮਾ ਹੁੰਦਾ ਜਾਊਗਾ। ਮਤਲਬ ਇਹਦੇ ਵਿੱਚ ਪਬਲਿਕ ਦੀ ਜਿਹੜੀ ਸਾਨੂੰ ਸਹਿਯੋਗ ਆ, ਬਹੁਤ ਬੇਹੱਦ ਜ਼ਰੂਰੀ ਹੈ, ਤਾਂ ਜੋ ਅਸੀਂ ਜਿਹੜਾ ਸੰਘਰਸ਼ ਆਰੰਭਿਆ ਹੋਇਆ ਇਹਨੂੰ ਕਾਮਯਾਬ ਬਣਾਉਣ ਵਿੱਚ ਸਫਲ ਹੋਈਏ। ਨਸ਼ਿਆਂ ਦੇ ਕਾਰਨ ਘਰਾਂ ਦੇ ਘਰ ਖਰਾਬ ਹੋ ਰਹੇ ਨੇ। ਜਿਹੜੇ ਇਕੱਲੇ ਇਕੱਲੇ ਮਾਂ ਬਾਪ ਦੇ ਪੁੱਤ ਨੇ, ਉਹ ਨਸ਼ਿਆਂ ਜਿਹੜਾ ਸ਼ਿਕਾਰ ਹੋ ਕੇ ਉਹਨਾਂ ਦਾ ਜਿਹੜਾ ਘਰ ਬਰਬਾਦੀ ਵੱਲ ਜਾ ਰਿਹਾ। ਸਾਡਾ ਕੰਮ ਹੈ ਪੰਜਾਬ ਦੀ ਜਵਾਨੀ ਨੂੰ ਬਰਬਾਦ ਹੋਣ ਤੋਂ ਰੋਕਣਾ। ਬੰਦਾ ਨਸ਼ੇ ਕਰੂਗਾ, ਨਸ਼ਾ ਹੀ ਕ੍ਰਾਈਮ ਦੀ ਜੜ੍ਹ ਹੈ। ਨਸ਼ੇ ਦੀ ਤੋੜ ਲਈ ਬੰਦਾ ਚੋਰੀਆਂ ਕਰੂ, ਖੋਹਾਂ ਕਰੂ। ਜੇ ਨਸ਼ਾ ਹੀ ਖਤਮ ਹੋ ਜਾਊਗਾ ਤਾਂ ਸਾਰਾ ਜਿਹੜਾ ਕ੍ਰਾਈਮ ਹੈ ਆਟੋਮੈਟਿਕਲੀ ਠੀਕ ਹੋ ਜਾਣਾ ਹੈ। ਇਸ ਕਰਕੇ ਮੇਰੀ ਆਮ ਪਬਲਿਕ ਨੂੰ ਅਪੀਲ ਆ ਵੀ ਜਿਸ ਨਸ਼ਿਆਂ ਪ੍ਰਤੀ ਜੇ ਕੋਈ ਤੁਹਾਡੇ ਏਰੀਏ 'ਚ ਕੋਈ ਬੰਦਾ ਬਾਹਰੋਂ ਆ ਕੇ ਸਪਲਾਈ ਕਰਦਾ ਜਾਂ ਪਿੰਡ 'ਚ ਫਲਾਣੀ ਜਗ੍ਹਾ 'ਤੇ ਇਕੱਠੇ ਹੋ ਕੇ ਨਸ਼ਾ ਕਰਦੇ ਨੇ, ਉਹਨਾਂ ਬਾਰੇ ਸਾਨੂੰ ਗੁਪਤ ਤੌਰ 'ਤੇ ਸੂਚਨਾ ਦਿੱਤੀ ਜਾਵੇ। ਜਿਹੜੀ ਸੂਚਨਾ ਉਹਦੇ ਗੁਪਤ ਰੱਖੀ ਜਾਊਗੀ, ਉੱਥੇ ਅਸੀਂ ਸਿੱਧਾ ਰੇਡ ਕਰਕੇ ਉਹਨਾਂ ਨੂੰ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕਰਾਂਗੇ।
Thank you sir. Sir, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਮਾਨਯੋਗ ਡੀਐਸਪੀ ਮੁੰਡਾ ਸਾਹਿਬ ਤੇ ਐਸਐਚਓ ਜਸਵਿੰਦਰ ਸਿੰਘ ਨੂੰ ਸਨਮਾਨਿਤ ਕੀਤਾ, ਵਧੀਆ ਕੰਮ ਦਾ, ਕੀ ਕਹਿਣਾ ਚਾਹੁੰਦੇ ਹੋ?
ਮੈਂ doctor Jaswant Singh Khera, National President, Human Rights ਮੰਚ। ਅੱਜ ਇੱਕ ਸਨਮਾਨ ਸਮਾਰੋਹ ਮੁਹਾ ਸਾਡੇ ਬਲਾਕ ਦੋਰਾਹਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਸੰਸਥਾ ਵੱਲੋਂ ਚੰਗੇ ਕੰਮ ਕਰਨ ਵਾਲੇ ਜਿਹੜੇ ਅਣਥੱਕ ਮਿਹਨਤੀ ਲੋਕ ਸੀ, ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਇੰਸਪੈਕਟਰ ਜਸਵਿੰਦਰ ਸਿੰਘ, ਡੀਐਸਪੀ ਦੀਪਕ ਰਾਏ ਜੀ, ਉਹਨਾਂ ਨੂੰ ਅੱਜ ਉਹਨਾਂ ਦੀਆਂ ਸਮਾਜ ਪ੍ਰਤੀ ਵਧੀਆ ਸੇਵਾਵਾਂ ਨੂੰ ਦੇਖਦਿਆਂ ਹੋਇਆਂ ਅਤੇ ਨਸ਼ੇ ਦੇ ਉੱਤੇ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਆ, ਜਿਹੜੀ ਅੱਜ ਬਹੁਤ ਹੀ ਵੱਡੇ ਪੱਧਰ 'ਤੇ ਲੋਕਾਂ ਨੂੰ ਰਾਹਤ ਦਿੰਦੀ ਨਜ਼ਰ ਆ ਰਹੀ ਆ, ਉਸ ਦੇ ਵਿੱਚ ਉਹਨਾਂ ਨੇ ਜਿਹੜਾ ਸਰਕਲ ਪੈਲ, ਦੋਰਾਹਾ, ਖੰਨਾ, ਉਹਦੇ ਵਿੱਚ ਵੱਡੇ ਪੱਧਰ 'ਤੇ ਵਰਕ ਕੀਤਾ। ਉਸ ਨੂੰ ਮੁੱਖ ਰੱਖ ਕੇ ਅੱਜ ਮਨੁੱਖੀ ਅਧਿਕਾਰ ਮੰਚ ਵੱਲੋਂ ਇਹਨਾਂ ਨੂੰ ਮਾਣ ਸਨਮਾਨ ਦਿੱਤਾ ਗਿਆ। ਮੈਂ ਸਮੂਹ ਪੰਜਾਬ ਪੁਲਿਸ, ਜ਼ਿਲ੍ਹਾ ਪ੍ਰਸ਼ਾਸਨ ਅਤੇ ਸਮਾਜ ਸੇਵੀ ਸੰਸਥਾਵਾਂ ਜਿਨ੍ਹਾਂ ਦੇ ਵਿੱਚ ਐਨ ਜੀ ਓਜ਼ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਅੱਜ ਵੇਲਾ ਹੈ ਇਸ ਨਸ਼ੇ ਦੇ ਖਾਤਮੇ ਦੇ ਵਿੱਚ ਆਪਣਾ ਯੋਗਦਾਨ ਪਾਉਣ ਦਾ। ਵੱਧ ਤੋਂ ਵੱਧ ਆਪਣਾ ਯੋਗਦਾਨ ਪਾ ਕੇ ਪੁਲਿਸ ਤੇ ਪ੍ਰਸ਼ਾਸਨ ਦੀ ਸਹਾਇਤਾ ਕੀਤੀ ਜਾਵੇ। ਜਿੱਥੇ ਕਿਤੇ ਸਾਨੂੰ ਨਸ਼ਾ ਵੇਚਣ ਦਾ ਜਾਂ ਨਸ਼ੇ ਦੀ ਖੇਪ ਦਾ ਪਤਾ ਲੱਗਦਾ ਹੈ, ਉਹ ਪੁਲਿਸ ਦੇ ਨਾਲ ਸਾਨੂੰ ਸਾਂਝ ਪਾ ਲੈਣੀ ਚਾਹੀਦੀ ਆ। ਮੈਂ ਪੁਲਿਸ ਨੂੰ ਵੀ ਬੇਨਤੀ ਕਰਾਂਗਾ ਕਿ ਜਿਹੜੇ ਬੰਦੇ ਇਸ ਮੁਹਿੰਮ ਦੇ ਵਿੱਚ ਆ ਕੇ ਤੁਹਾਡੇ ਨਾਲ ਸਹਿਯੋਗੀ ਬਣਦੇ ਨੇ, ਉਹਨਾਂ ਦਾ ਜਿਹੜਾ ਨਾਂ ਏ, ਪਤਾ ਹੈ, ਪਹਿਚਾਣ ਆ, ਉਸ ਨੂੰ ਗੁਪਤ ਰੱਖਿਆ ਜਾਵੇ। ਵੈਸੇ ਪੁਲਿਸ ਗੁਪਤ ਰੱਖਦੀ ਆ, ਪਰ ਫਿਰ ਵੀ ਸਾਡੇ ਲੋਕ ਇਸ ਗੱਲੋਂ ਡਰਦੇ ਨੇ ਕਿ ਕਿਤੇ ਉਹਨਾਂ ਲੋਕਾਂ ਨੂੰ ਪਤਾ ਨਾ ਲੱਗ ਜਾਵੇ। ਜਦੋਂ ਪਤਾ ਲੱਗਦਾ ਫਿਰ ਉਹ ਲੋਕ ਉਹਨਾਂ ਲੋਕਾਂ ਦੇ ਘਰਾਂ ਜਾ ਕੇ ਤਾਂਬੜ ਤੋੜ ਹਮਲੇ ਕਰਦੇ ਨੇ। ਉਸ ਨੂੰ ਰੋਕਣ ਲਈ ਉਹਨੂੰ ਗੁਪਤ ਰੂਪ ਦੇ ਵਿੱਚ ਰੱਖਿਆ ਜਾਵੇ। ਤੇ ਅੱਜ ਸੈਮੀਨਾਰ ਕਰਨ ਤੋਂ ਬਾਅਦ ਇੱਕ ਨਸ਼ਿਆਂ ਵਿਰੁੱਧ ਮੀਟਿੰਗ ਵੀ ਸਾਡੇ ਥਾਣਾ ਦੋਰਾਹਾ ਐਸ ਐਚ ਓ ਸਾਹਿਬ ਦੇ ਕਮਰੇ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਅਸੀਂ ਸਾਡੇ ਬਲਾਕ ਪ੍ਰਧਾਨ ਬਲਵਿੰਦਰ ਸਿੰਘ ਹੈਪੀ, ਇੱਕ ਸਾਡੀ ਏਕਤਾ ਜੋਤੀ ਇਸਤਰੀ wing general secretary Punjab madam Rajwant Kaur sub inspector, ਗੁਰਕੀਰਤ ਸਿੰਘ ਖੇੜਾ ਕੋਆਰਡੀਨੇਟਰ ਮਨੁੱਖੀ ਅਧਿਕਾਰ ਮੰਚ ਇੰਡੀਆ, ਜਸਵੀਰ ਸਿੰਘ ਮੀਡੀਆ ਕੰਟਰੋਲਰ, ਰਣਜੀਤ ਸਿੰਘ ਤੇ ਹੋਰ ਬਹੁਤ ਸਾਰੇ ਸਾਡੇ ਮੰਚ ਦੇ ਅਹੁਦੇਦਾਰ ਤੇ ਮੈਂਬਰਾਂ ਨੇ ਹਿੱਸਾ ਲਿਆ। ਮੈਂ ਸਮੂਹ ਜਥੇਬੰਦੀਆਂ ਨੂੰ ਕਹਿਣਾ ਚਾਹਾਂਗਾ ਕਿ ਤੁਸੀਂ ਹੰਭਲਾ ਮਾਰੋ, ਜਿੱਥੇ ਕਿਤੇ ਮਨੁੱਖੀ ਅਧਿਕਾਰ ਮੰਚ ਦੀ ਲੋੜ ਆ। ਮੰਚ ਹਮੇਸ਼ਾ ਸਮਾਜ ਦੇ ਨਾਲ ਖੜ੍ਹਾ ਹੈ ਤੇ ਸਮਾਜ ਨਾਲ ਖੜ੍ਹਾ ਰਹੇਗਾ। ਸਮਾਜਿਕ ਕੁਰੀਤੀਆਂ ਨੂੰ ਖਤਮ ਕਰਾਉਣ ਦੇ ਲਈ ਹਮੇਸ਼ਾ ਤਤਪਰ ਰਹਿੰਦਾ ਹੈ ਤੇ ਤਤਪਰ ਰਹੇਗਾ। ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਮੰਗਾ ਮਾਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ
ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਹਾਨੂੰ ਮਨੁੱਖੀ ਅਧਿਕਾਰ ਮੰਚ ਵੱਲੋਂ ਜਨਰਲ ਸੈਕਟਰੀ ਪੰਜਾਬ ਦਾ ਲਾਇਆ ਲਗਾਇਆ ਗਿਆ ਤੇ ਪੁਲਿਸ ਦੀ ਵਧੀਆ ਕਾਰਗੁਜ਼ਾਰੀ, ਖੰਨਾ ਪੁਲਿਸ ਦੀ ਡੀਐਸਪੀ ਪੈਲ ਦੇ ਐਸਐਚਓ ਸਾਹਿਬ ਦੋਰਾਹਾ ਨੂੰ ਸਨਮਾਨਿਤ ਵੀ ਕੀਤਾ ਗਿਆ ਖੇੜਾ ਸਾਹਿਬ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਮੈਂ ਸਾਰਿਆਂ ਦਾ ਇੱਥੇ ਬੈਠੇ ਘਰ ਦੇ ਮੁਲਾਜ਼ਮਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਦੂਸਰੀ ਗੱਲ ਜੀ, ਮੈਂ ਡੀ ਐਸ ਪੀ ਸਾਹਿਬ ਔਰ ਐਸ ਐਚ ਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਨਸ਼ਿਆਂ ਖਿਲਾਫ ਇੱਕ ਮੁਹਿੰਮ ਜਾਰੀ ਜਾਰੀ ਕੀਤੀ ਹੈ, ਜੋ ਕਿ ਬਹੁਤ ਵਧੀਆ ਕ- ਕੰਮ ਚੱਲ ਰਿਹਾ ਵਾ। ਔਰ ਸਰਦਾਰ ਡਾਕਟਰ ਜਸਵੰਤ ਸਿੰਘ ਖੇੜਾ ਜੀ ਨੇ, ਜਿਨ੍ਹਾਂ ਨੇ ਮੈਨੂੰ ਇਹ ਸੇਵਾ ਬਖਸ਼ੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ। ਬਾਕੀ ਮੈਡਮ ਬੈਠੇ ਨੇ ਮੇਰੇ ਨਾਲ, ਵੂਮਨ ਸੈੱਲ ਦੇ ਵਿੰਗ, ਇਸਤਰੀ ਵਿੰਗ ਦੇ, ਰਾਜਵਿੰਦਰ ਕੌਰ, ਰਾਜਵੰਤ ਕੌਰ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਵੀ ਉਹਨਾਂ ਨੇ ਵੀ ਆਪਣਾ ਜੋ ਵੀ ਹੈਗਾ ਵਧੀਆ ਕੰਮ ਕਰ ਰਹੇ ਨੇ।
ਰਾਤ ਮੈਂ ਜਲਦੀ ਹੀ।
ਮੈਂ ਜਲਦੀ ਹੀ ਇੱਕ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੀ ਹਾਂ ਲੇਡੀਜ਼ ਦੇ ਲਈ ਔਰ ਉਹਨਾਂ ਨੂੰ ਸਨਮਾਨਿਤ ਕਰੂੰਗੀ ਜੋ ਕਿ ਵਧੀਆ ਕੰਮ ਕਰ ਰਹੇ ਨੇ।
ਹੋਰ ਸਮਾਜ ਪ੍ਰਤੀ ਤੁਹਾਡੀਆਂ ਕੀ ਸੇਵਾਵਾਂ ਨੇ, ਤੁਹਾਡੇ ਅੰਦਰ ਕੀ ਭਾਵਨਾ ਜਿਹੜਾ ਹੋਰ ਕੰਮ ਕਰੋਗੇ ਤੁਸੀਂ?
ਮੈਂ ਜੀ ਇੱਕ ਤਾਂ ਸਭ ਤੋਂ ਪਹਿਲੇ ਨਸ਼ਿਆਂ ਦੇ ਜਿਹੜੇ ਖਿਲਾਫ ਹੈ, ਉਹਦੇ ਲਈ ਮੁਹਿੰਮ ਜੋ ਜਾਰੀ ਜਿਹੜੀ ਕੀਤੀ ਹੈ, ਉਹਨਾਂ ਦੇ ਵਿੱਚ ਮੈਂ ਵੀ ਸਹਿਯੋਗ ਜ਼ਰੂਰ ਦਊਂਗੀ। ਦੂਸਰਾ, ਜੋ ਲੇਡੀਜ਼ ਅੱਜ ਪਰੇਸ਼ਾਨ ਚੱਲ ਰਹੀਆਂ ਨੇ ਕਾਫੀ, ਕੁਛ ਸਹੁਰੇ ਪਰਿਵਾਰ ਵੱਲੋਂ ਦੁਖੀ ਨੇ, ਕੁਛ ਬੇਰੁਜ਼ਗਾਰੀ ਵੱਲੋਂ ਦੁਖੀ ਨੇ, ਉਹਨਾਂ ਦੇ ਕਾਫੀ ਮਤਲਬ ਮਸਲੇ ਹੈਗੇ ਆ ਜਿਨ੍ਹਾਂ ਦੇ ਵਿੱਚ ਮੈਂ ਉਹਨਾਂ ਦਾ ਸਾਥ ਦਊਂਗੀ ਔਰ ਮੈਂ ਇਹ ਸੇਵਾ ਨਿਭਾਉਣ ਦੇ ਲਈ ਤਿਆਰ ਹਾਂ।